ਅੰਮ੍ਰਿਤਸਰ ਦਾ ਸੇਵਾ ਕੇਂਦਰ ਪੰਜਾਬ ਦੇ ਸਾਰੇ ਸੇਵਾ ਕੇਂਦਰਾਂ ਨਾਲੋਂ ਇੱਕ ਨੰਬਰ ਤੇ ਚੱਲ ਰਿਹਾ ਹੈ ਅਤੇ ਇੱਥੇ ਆਉਣ ਵਾਲੇ ਲੋਕਾਂ ਨੂੰ ਕੋਈ ਵੀ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ। ਇਸੇ ਤਹਿਤ ਹੀ ਸੇਵਾ ਕੇਂਦਰ ਵਿੱਚ ਕੰਮ ਹੋਰ ਸਹੀ ਢੰਗ ਨਾਲ ਹੋ ਸਕੇ, ਸੇਵਾ ਕੇਂਦਰ ਵਿੱਚ ਨਵੀਆਂ ਭਰਤੀਆਂ ਕੀਤੀਆਂ ਜਾ ਰਹੀਆਂ ਹਨ, ਜਿਸ ਤਹਿਤ ਸੇਵਾ ਕੇਂਦਰ ਵਿੱਚ ਨੌਕਰੀ ਲੈਣ ਲਈ ਨੌਜਵਾਨ ਲੜਕੇ ਲੜਕੀਆਂ ਨੇ ਇੰਟਰਵਿਊ ਦਿੱਤੇ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਸੇਵਾ ਕੇਂਦਰ ਜ਼ਿਲ੍ਹਾ ਮੈਨੇਜਰ ਅੰਮ੍ਰਿਤਸਰ ਨਿਰਵੈਰ ਸਿੰਘ ਔਲਖ ਨੇ ਆਖਿਆ ਕਿ ਸੇਵਾ ਕੇਂਦਰ ਵਿੱਚ ਪਹਿਲਾਂ ਹੀ ਕੰਮ ਬਹੁਤ ਵਧੀਆ ਢੰਗ ਨਾਲ ਹੋ ਰਿਹਾ ਹੈ। ਇਸ ਨੂੰ ਹੋਰ ਵਧੀਆ ਢੰਗ ਨਾਲ ਕਰਨ ਲਈ ਨਵੀਆਂ ਨਿਯੁਕਤੀਆਂ ਕੀਤੀਆਂ ਜਾ ਰਹੀਆਂ ਹਨ, ਜਿਸ ਦਾ ਇੱਥੋਂ ਜਿਨ੍ਹਾਂ ਬੱਚਿਆਂ ਨੇ ਅਪਲਾਈ ਕੀਤਾ ਸੀ, ਉਹਨਾਂ ਦਾ ਇੰਟਰਵਿਊ ਹੋ ਰਿਹਾ। ਉਹਨਾਂ ਨੇ ਆਖਿਆ ਕਿ ਇੰਟਰਵਿਊ ਵਿੱਚੋਂ ਪਾਸ ਹੋਣ ਵਾਲੇ ਬੱਚੇ ਸੇਵਾ ਕੇਂਦਰ ਵਿੱਚ ਕੰਮ ਕਰਨਗੇ। ਨਾਲ ਹੀ ਉਹਨਾਂ ਨੇ ਆਖਿਆ ਕਿ ਅਗਰ ਸੇਵਾ ਕੇਂਦਰ ਸੰਬੰਧੀ ਅਗਰ ਕਿਸੇ ਨੂੰ ਕੋਈ ਵੀ ਮੁਸ਼ਕਲਾਂ ਹੈ ਤਾਂ ਉਹਨਾਂ ਨੂੰ ਕਦੇ ਵੀ ਮਿਲ ਸਕਦੇ ਹੋ।
ਹਾਂਜੀ, ਅੱਜ ਅ, ਜੋ ਰੋਜ਼ਗਾਰ ਸੈੱਲ ਹੈ ਆਪਣੇ ਡਿਸਟ੍ਰਿਕਟ ਇੰਪਲੋਇਮੈਂਟ ਬਿਊਰੋ ਵੱਲੋਂ ਇੱਕ ਐਡ ਜੋ ਸੇਵਾ ਕੇਂਦਰ ਦੇ ਵਿੱਚ EMPLOYEES ਵਾਸਤੇ ਜੋ ਰੋਜ਼ਗਾਰ ਵਾਸਤੇ ਜੋ ਕੀਤੀ ਗਈ ਸੀ, ਉਸ ਦੇ ਰਿਲੇਟਡ ਅੱਜ ਜੋ ਆਪਣਾ ਡਿਸਟ੍ਰਿਕਟ ਇੰਪਲੋਇਮੈਂਟ ਬਿਊਰੋ ਉਹਦੇ ਵਿੱਚ ਇੰਟਰਵਿਊ ਰੱਖੀ ਗਈ ਸੀਗੀ, ਜਿਹਦੇ ਵਿੱਚ ਹੁਣ ਤੀਕ ਸੋਲਾਂ ਕੈਂਡੀਡੇਟ ਜਿਹੜੇ ਆਪਣਾ ਟਾਈਪਿੰਗ ਟੈਸਟ ਦੇ ਚੁੱਕੇ ਐਂਡ ਉਹਨਾਂ ਦੀ ਇੰਟਰਵਿਊ ਚੱਲ ਰਹੀ ਆ। ਅ, ਕੁਝ ਕੁ ਜੋ ਬੱਚੇ ਹੈਗੇ ਆ ਜਿਨ੍ਹਾਂ ਨੇ ਟਾਈਪਿੰਗ ਟੈਸਟ ਆਪਣਾ ਜਿਹੜਾ ਵਾ ਉਹ ਕੱਢ ਚੁੱਕੇ ਆ ਐਂਡ ਉਹਨਾਂ ਦੀ ਇੰਟਰਵਿਊ ਜਿਹੜੀ ਆ ਉਹ ਅੰਡਰ ਪ੍ਰੋਸੈਸ ਹੈ। ਜਿਵੇਂ ਕਿ ਆਪਣੇ ਕੁਝ ਬੱਚੇ ਕਈਆਂ ਦੇ ਕੀ ਹੋ ਜਾਂਦਾ ਵਾ, ਕੋਈ ਗਰੋਥ ਹੋ ਜਾਂਦੀ ਆ, ਕੋਈ ਅ, ਕੋਈ ਫੋਰਨ ਚਲ ਗਿਆ ਜਾਂ ਕਿਸੇ ਕਾਰਨਾਂ ਕਰਕੇ ਜੋ ਸੀਟ ਵੇਕੈਂਟਸ ਹੋ ਜਾਂਦੀਆਂ ਵਾ, ਸੋ ਉਹਨਾਂ ਦੇ ਰਿਲੇਟਡ ਹੀ ਜਿਹੜਾ ਹੈਗਾ ਵਾ, ਸੋ ਸਾਡੇ ਵੱਲੋਂ ਰਿਕੁਐਸਟ ਸੀਗੀ ਡਿਸਟ੍ਰਿਕਟ ਇੰਪਲੋਇਮੈਂਟ ਬਿਊਰੋ ਨੂੰ ਕਿ ਸਾਨੂੰ ਜੋ ਕੈਂਡੀਡੇਟ ਹੈ ਉਹ ਸ਼ਾਰਟ ਲਿਸਟਡ ਕਰਕੇ ਦਿਓ, ਤੇ ਉਹਨਾਂ ਵੱਲੋਂ ਬੜਾ ਵਧੀਆ ਇੱਕ ਉਪਰਾਲਾ ਅੱਜ ਕੀਤਾ ਗਿਆ ਸੀ। ਪੰਦਰਾਂ ਤਰੀਕ ਨੂੰ ਜੋ ਸਾਰੇ ਹੀ ਬੱਚਿਆਂ ਨੂੰ ਇੱਕ ਮੈਸੇਜ ਲੱਗਾ ਵਾ, ਜਿਹਦੇ ਵਿੱਚ ਬੱਚਿਆਂ ਨੇ ਸ਼ਿਰਕਤ ਕੀਤੀ ਹੈ ਤੇ ਚੰਗੇ ਬੱਚੇ ਵੀ ਜਿਹੜੇ ਵਿੱਚ I hope ਕਿ ਸ਼ਾਰਟ ਲਿਸਟਡ ਹੋਣ। ਜੋ ਵੇਕੈਂਟ ਸੀਟਸ ਹੈਗੀਆਂ ਵਾ, ਇੱਕ ਤਾਂ ਉਹ ਕਵਰ ਹੋ ਜਾਣਗੀਆਂ ਐਂਡ ਜੋ ਬੱਚੇ ਚੰਗੇ ਬੱਚੇ ਆ, I think ਉਹਨਾਂ ਨੂੰ ਇੱਕ ਮੌਕਾ ਮਿਲਣਾ ਚਾਹੀਦਾ ਵਾ ਤਾਂ ਕਿ ਉਹ ਇੱਕ ਇਮਾਨਦਾਰੀ ਦੇ ਨਾਲ ਜਿਹੜਾ ਹੈਗਾ ਵਾ ਉਹ ਸੇਵਾ ਕੇਂਦਰ ਦੇ ਵਿੱਚ ਆਪਣੀਆਂ ਸੇਵਾਵਾਂ ਜਿਹੜੀਆਂ ਪ੍ਰਦਾਨ।
ਅੰਮ੍ਰਿਤਸਰ ਦਾ ਸੇਵਾ ਕੇਂਦਰ ਪੰਜਾਬ ਦਾ ਪਹਿਲਾ ਸੇਵਾ ਕੇਂਦਰ ਬਣ ਗਿਆ ਹੈ, ਜਿਸ ਵਿੱਚ ਕੰਮ ਬਹੁਤ ਵਧੀਆ ਢੰਗ ਨਾਲ ਕੀਤੇ ਜਾ ਰਹੇ ਹਨ। ਇਸੇ ਮੌਕੇ ਗੱਲਬਾਤ ਕਰਦੇ ਹੋਏ ਸੇਵਾ ਕੇਂਦਰ ਦੇ ਅਧਿਕਾਰੀ ਨੇ ਆਖਿਆ ਕਿ ਨਵੀਆਂ ਨਿਯੁਕਤੀਆਂ ਕੀਤੀਆਂ ਜਾ ਰਹੀਆਂ ਹਨ ਤਾਂ ਜੋ ਸੇਵਾ ਕੇਂਦਰ ਦਾ ਕੰਮ ਹੋਰ ਵਧੀਆ ਕੀਤਾ ਜਾ ਸਕੇ। Amritsar Fastway khabarnama ਲਈ ਰਕੇਸ਼ ਕੁਮਾਰ।